ਕੀ ਤੁਸੀਂ ਕਦੇ ਸੋਚਿਆ ਹੈ ਕਿਉਂ ਬਹੁਤ ਲੋਕ ਆਪਣੀ ਲਾਈਫ 'ਚ ਵੱਡੇ ਸੁਪਨੇ ਤਾਂ ਦੇਖਦੇ ਨੇ, ਪਰ ਉਹਨਾਂ ਨੂੰ ਪੂਰਾ ਨਹੀਂ ਕਰ ਪਾਉਂਦੇ? ਨਾ ਕਿਸਮਤ ਰੋਕਦੀ ਹੈ, ਨਾ ਰਿਸੋਰਸਸ ਦੀ ਕਮੀ। ਅਸਲ ਵਿੱਚ ਉਹਨਾਂ ਨੂੰ ਰੋਕਦਾ ਹੈ ਆਪਣੇ ਆਪ ਤੇ ਭਰੋਸਾ ਨਾ ਹੋਣਾ। Jen Sincero ਦੀ ਕਿਤਾਬ You Are a Badass ਸਾਨੂੰ ਇਹੀ ਯਾਦ ਦਿਵਾਉਂਦੀ ਹੈ, ਤੁਸੀਂ ਉਸ ਤੋਂ ਕਈ ਗੁਣਾ ਜ਼ਿਆਦਾ ਤਾਕਤਵਰ ਹੋ ਜਿੰਨਾ ਤੁਸੀਂ ਆਪਣੇ ਬਾਰੇ ਸੋਚਦੇ ਹੋ। ਸੋਚੋ ਕਿ ਤੁਸੀਂ ਇੱਕ ਇੰਟਰਵਿਊ ਲਈ ਜਾਂਦੇ ਹੋ। ਤੁਹਾਡੇ ਕੋਲ ਸਕਿੱਲ ਵੀ ਹੈ, ਨੌਲੇਜ ਵੀ, ਪਰ ਦਿਲ ਦਿਮਾਗ ਵਿੱਚ ਇੱਕ ਹੀ ਡਰ, ਪਤਾ ਨਹੀਂ ਮੈਂ ਕਰ ਪਾਵਾਂਗਾ ਜਾਂ ਨਹੀਂ। ਇਹੀ ਸੈਲਫ ਡਾਊਟ ਤੁਹਾਨੂੰ ਰੋਕ ਦਿੰਦਾ ਹੈ। ਇਹ ਸਿਰਫ ਨੌਕਰੀ ਦੀ ਗੱਲ ਨਹੀਂ, ਇਹ ਬਿਜ਼ਨਸ, ਰਿਲੇਸ਼ਨਸ਼ਿਪ, ਹਰ ਜਗ੍ਹਾ ਹੁੰਦਾ ਹੈ। ਅਸੀਂ ਆਪਣੇ ਆਪ ਨੂੰ ਅੰਡਰ ਐਸਟੀਮੇਟ ਕਰਕੇ ਆਪਣਾ ਫਿਊਚਰ ਖਰਾਬ ਕਰ ਲੈਂਦੇ ਹਾਂ। You are a badass ਕਿਤਾਬ ਸਾਨੂੰ ਕੁਝ ਵੱਡੀਆਂ ਸਿੱਖਾਂ ਦਿੰਦੀ ਹੈ। ਸਭ ਤੋਂ ਪਹਿਲਾਂ, ਆਪਣੀ ਸੋਚ ਬਦਲੋ। ਜੇ ਤੁਸੀਂ ਸੋਚਦੇ ਹੋ ਮੈਂ ਨਹੀਂ ਕਰ ਸਕਦਾ, ਤਾਂ ਤੁਸੀਂ ਕਦੇ ਨਹੀਂ ਕਰ ਪਾਓਗੇ। ਦੂਸਰਾ, ਆਪਣੀ ਐਨਰਜੀ ਪੋਜ਼ਿਟਿਵ ਰੱਖੋ। ਤੁਸੀਂ ਜਿਹੜੇ ਵਿਚਾਰ ਸੋਚਦੇ ਹੋ, ਉਹੀ ਤੁਹਾਡੀ ਹਕੀਕਤ ਬਣ ਜਾਂਦੀ ਹੈ। ਤੀਸਰਾ, ਰਿਸਕ ਲੈਣਾ ਸਿੱਖੋ। ਜ਼ਿੰਦਗੀ ਹਮੇਸ਼ਾ ਸੇਫ ਖੇਡਣ ਨਾਲ ਨਹੀਂ ਬਦਲਦੀ। ਚੌਥਾ, ਆਪਣੇ ਆਪ ਨਾਲ ਪਿਆਰ ਕਰੋ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਐਕਸੈਪਟ ਕਰਦੇ ਹੋ ਤਾਂ ਦੁਨੀਆ ਵੀ ਤੁਹਾਨੂੰ ਐਕਸੈਪਟ ਕਰਦੀ ਹੈ। ਇਹ ਕਿਤਾਬ ਕਹਿੰਦੀ ਹੈ, ਆਪਣੀ ਲਾਈਫ ਨੂੰ ਐਵਰੇਜ ਨਾ ਬਣਾਓ, ਉਸ ਨੂੰ ਐਕਸਟਰਾ ਆਰਡੀਨਰੀ ਬਣਾਓ। ਸੱਚ ਇਹ ਹੈ ਕਿ ਹਰ ਇੱਕ ਵਿੱਚ ਉਹ ਤਾਕਤ ਹੈ ਜੋ ਪਹਾੜ ਹਿਲਾ ਸਕਦੀ ਹੈ। ਪਰ ਉਹ ਤਾਕਤ ਜਾਗਦੀ ਕਦੋਂ ਹੈ? ਜਦੋਂ ਅਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤਾਂ ਯਾਦ ਰੱਖੋ, ਤੁਸੀਂ ਵੀ ਬੈਡਐਸ ਹੋ, ਤੁਸੀਂ ਵੀ ਆਪਣੀ ਲਾਈਫ ਬਦਲ ਸਕਦੇ ਹੋ। ਹੁਣ ਕਮੈਂਟ ਵਿੱਚ ਦੱਸੋ, ਤੁਹਾਡੀ ਲਾਈਫ ਦਾ ਉਹ ਕਿਹੜਾ ਸੁਪਨਾ ਹੈ ਜਿਸ ਨੂੰ ਤੁਸੀਂ ਸੈਲਫ ਡਾਊਟ ਕਰਕੇ ਰੋਕਿਆ ਹੋਇਆ ਹੈ, ਅਤੇ ਵੀਡੀਓ ਸ਼ੇਅਰ ਕਰੋ, ਕਿਉਂਕਿ ਇਹ ਸੁਨੇਹਾ ਕਿਸੇ ਹੋਰ ਨੂੰ ਆਪਣੀ ਤਾਕਤ ਯਾਦ ਦਿਵਾ ਸਕਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Punjabi Book Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।